ਤੋਂ ਅੰਦਰ ਲੈ ਕੇ ਅੰਦਰ ਦੀਆਂ ਤਸਵੀਰਾਂ ਸਾਰੀਆਂ ਦਿਖਾਵਾਂਗਾ ਮੈਂ ਤੁਹਾਨੂੰ, ਕਿਉਂਕਿ ਬਹੁਤ ਹੀ ਗੰਦੀ ਹਰਕਤ ਜਿਹੜੀ ਹੈ ਇਸ ਚਰਚ ਦੇ ਅੰਦਰ ਸ਼ਰਾਰਤੀਆਂ ਵੱਲੋਂ ਕੀਤੀ ਗਈ। ਜੋ ਡੋਨੇਸ਼ਨ ਬਾਕਸ ਜਾਂ ਕੁਝ ਵੀ ਸਮਾਨ ਸੀਗਾ, ਉਹਨੂੰ ਇੱਥੇ ਸਾੜਿਆ ਗਿਆ ਹੈ ਕਿ ਦਿਲ ਨੂੰ ਮਤਲਬ ਕਿ ਇੱਕ ਟੁੰਬ ਲੱਗਦੀ ਹੈ, ਇੱਕ ਦੁੱਖ ਹੁੰਦਾ ਹੈ ਕਿ ਇਹ ਜਿਹੜੇ ਪਵਿੱਤਰ ਬਾਈਬਲ ਨੇ, ਇਹਨਾਂ ਪਵਿੱਤਰ ਬਾਈਬਲਸ ਨੂੰ ਵੀ ਇੱਥੇ ਅੱਗ ਲਗਾਈ ਗਈ ਹੈ। ਮੈਂ ਦੇਖੋ ਤੁਸੀਂ, ਬੈੱਡ ਦੇ ਉੱਤੇ ਮਤਲਬ ਲੈਟਰਿਨ ਕੀਤੀ ਗਈ ਔਰ ਇਤਨਾ ਬੇਵਕੂਫ ਇਨਸਾਨ ਕੋਈ ਰਿਹਾ ਹੋਣਾ ਜਿਸ ਨੇ ਇੱਥੇ ਖਾਣਾ ਵੀ ਬਣਾ ਕੇ ਖਾਧਾ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਬੜੀਆਂ ਦਰਦਨਾਕ ਤਸਵੀਰਾਂ ਨੇ, ਕਿਉਂਕਿ ਧਰਮ ਸਾਰਿਆਂ ਦੇ ਬਰਾਬਰ ਹੁੰਦੇ ਨੇ। ਕਿਸੇ ਵੀ ਧਰਮ ਦੇ ਨਾਲ ਇਸ ਤਰ੍ਹਾਂ ਦੀ ਹਰਕਤ ਹੋਣੀ ਬਹੁਤ ਹੀ ਨਿੰਦਨੀ ਹੈ, ਬਹੁਤ ਹੀ ਅਸੀਂ ਕਹਿ ਸਕਦੇ ਹਾਂ ਕਿ ਬਰਦਾਸ਼ਤ ਦੇ ਕਾਬਿਲ ਨਹੀਂ ਹੈ।
ਕੀ ਉਹ ਚੁ- ਉਹਦੇ ਕੀ ਕੀ ਕਹਿੰਦੇ ਨੂੰ, ਉਹਦੇ ਉੱਪਰ ਵੀ ਹੁੰਦੇ ਨਾ ਕੀ ਸਿਲੰਡਰ ਦੇ। ਲਾਈਟ ਕਰਤੀ ਸਰ ਉਹਨਾਂ ਨੇ ਦਸ ਮਤਲਬ ਬਾਰਾਂ ਵਜੇ ਤੱਕ ਸਾਢੇ ਬਾਰਾਂ ਵਜੇ ਤੱਕ ਨਹੀਂ ਸੀਗਾ। हाँ जी, तो उसके बाद मतलब
ਆਪ ਰਾਤ
हाँ जी, और उसमें जो ऑफिस था तीन मंथ का, वो भी
APSI SAANJH T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਅੱਜ ਇੱਕ ਬਹੁਤ ਵੱਡੀ ਖਬਰ ਤੁਹਾਡੇ ਤੱਕ ਲੈ ਕੇ ਆਇਆ ਹਾਂ। ਇਸ ਵੇਲੇ ਮੈਂ ਖੜਾ ਹਾਂ ਮੀਰਾ ਸਾਹਿਬ ਪੁਲਿਸ ਸਟੇਸ਼ਨ ਦੀ ਜੁਰਿਸਡਿਕਸ਼ਨ ਦੇ ਵਿੱਚ ਪੈਂਦਾ ਇਲਾਕਾ ਕੁਲੀਆਂ, ਜਿਹੜਾ ਕਿ ਇੱਕ ਪਾਸੋਂ ਕੁਲੀਆਂ ਦੇ ਨਾਲ ਜੁੜਦਾ ਹੈ, ਦੂਜੇ ਪਾਸੋਂ ਸਿੰਬਲ ਕੈਂਪ ਦੇ ਨਾਲ ਜੁੜਦਾ ਹੈ। ਔਰ ਇਸ ਵੇਲੇ ਮੈਂ Saint James Believer Eastern Church ਦੇ ਵਿੱਚ ਮੌਜੂਦ ਹਾਂ। ਇਸ ਚਰਚ ਦੇ ਵਿੱਚ ਆਉਣਾ ਮੇਰਾ ਮਕਸਦ, ਇੱਥੋਂ ਇੱਕ ਕਾਲ ਆਈ ਮੈਨੂੰ ਕਿ ਬਾਈਬਲ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਅੰਦਰ ਜਲਾਇਆ ਗਿਆ ਔਰ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਚਰਚ ਦੇ ਅੰਦਰ ਤੋੜ-ਫੋੜ ਕਰਕੇ ਕਿਸ ਕੋਈ ਅਣਜਾਣ ਜਿਹੜੇ ਬੰਦੇ ਸੀ, ਜਿਹੜੇ ਅਣਜਾਣ ਕਲਪ੍ਰਿਟ ਸੀਗੇ, ਉਹਨਾਂ ਨੇ ਇਸ ਚਰਚ ਦੇ ਅੰਦਰ ਆ ਕੇ ਬੇਹੁਰਮਤੀ ਕੀਤੀ ਹੈ। ਹੁਣ ਬੇਹੁਰਮਤੀ ਲਫ਼ਜ਼ ਭਾਵੇਂ ਮੇਰੇ ਮੂੰਹੋਂ ਨਿਕਲ ਰਿਹਾ ਹੈ, ਲੇਕਿਨ ਇਹ ਸੱਚਮੁੱਚ ਦੇ ਵਿੱਚ ਬੇਹੁਰਮਤੀ ਹੈ। ਤੁਹਾਨੂੰ ਅੰਦਰ ਦੀਆਂ ਸਾਰੀਆਂ ਤਸਵੀਰਾਂ ਵੀ ਦਿਖਾਵਾਂਗੇ। ਚਰਚ ਦਾ ਇਹ ਫਰੰਟ ਗੇਟ ਹੈ ਜਿੱਥੇ ਕਿ ਸਾਰੇ ਬੈਠੇ ਨੇ। ਇਸ ਦਾ ਤਾਲਾ ਤੋੜ ਕੇ ਤੇ ਇੱਥੋਂ ਜਿਨ੍ਹਾਂ ਨੇ ਵੀ ਸ਼ਰਾਰਤ ਕੀਤੀ ਹੈ, ਉਹ ਅੰਦਰ ਗਏ ਨੇ। ਅਸੀਂ ਤੁਹਾਨੂੰ ਦੂਸਰੇ ਗੇਟ ਤੋਂ ਅੰਦਰ ਲੈ ਕੇ ਅੰਦਰ ਦੀਆਂ ਤਸਵੀਰਾਂ ਸਾਰੀਆਂ ਦਿਖਾਵਾਂਗਾ ਮੈਂ ਤੁਹਾਨੂੰ, ਕਿਉਂਕਿ ਬਹੁਤ ਹੀ ਗੰਦੀ ਹਰਕਤ ਜਿਹੜੀ ਹੈ ਇਸ ਚਰਚ ਦੇ ਅੰਦਰ ਸ਼ਰਾਰਤੀਆਂ ਵੱਲੋਂ ਕੀਤੀ ਗਈ ਹੈ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ ਦੇ ਵਿੱਚ ਵੀ ਜੋ ਡੋਨੇਸ਼ਨ ਬਾਕਸ ਜਾਂ ਕੁਛ ਵੀ ਸਮਾਨ ਸੀਗਾ, ਉਹਨੂੰ ਇੱਥੇ ਸਾੜਿਆ ਗਿਆ ਹੈ, ਜਿਹੜਾ ਕਿ ਬਿਲਕੁਲ ਵੀ ਬਰਦਾਸ਼ਤ, ਮਤਲਬ ਕਾਬਲੇ ਬਰਦਾਸ਼ਤ ਨਹੀਂ ਹੈ। ਔਰ ਸਭ ਤੋਂ ਵੱਡੀ ਜਿਹੜੀ ਚੀਜ਼ ਮੈਂ ਦਿਖਾਉਣ ਜਾ ਰਿਹਾ, ਜਿਹੜੀ ਕਿ ਦਿਲ ਨੂੰ ਮਤਲਬ ਕਿ ਇੱਕ ਟੁੰਬ ਲੱਗਦੀ ਹੈ, ਇੱਕ ਦੁੱਖ ਹੁੰਦਾ ਹੈ ਕਿ ਇਹ ਜਿਹੜੇ ਪਵਿੱਤਰ ਬਾਈਬਲ ਨੇ, ਇਹਨਾਂ ਪਵਿੱਤਰ ਬਾਈਬਲਸ ਨੂੰ ਵੀ ਇੱਥੇ ਅੱਗ ਲਗਾਈ ਗਈ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਨੇੜੇ ਹੋ ਕੇ ਦਿਖਾਓ। ਇਹ ਬਾਈਬਲ ਜਿਹੜੇ ਨੇ, ਇਹ ਇਹਨਾਂ ਦੀਆਂ ਕਾਪੀਜ਼ ਨੇ। ਇਹ ਕਰੀਬ ਕਰੀਬ ਜਿਸ ਤਰ੍ਹਾਂ ਪਾਸਟਰ ਨੇ ਦੱਸਿਆ ਕਿ ਸੌ ਡੇਢ ਸੌ ਕਾਪੀ ਸੀ ਔਰ ਬਹੁਤ ਸਾਰੀਆਂ ਕਾਪੀਆਂ ਇਹਨਾਂ ਨੇ ਜਲਾਤੀਆਂ ਔਰ ਸਮਾਨ ਸਾਰਾ ਤੁਸੀਂ ਦੇਖ ਰਹੇ ਹੋ ਤੋੜ ਫੋੜ ਕਰਕੇ ਇਹਨਾਂ ਨੇ ਸੁੱਟ ਦਿੱਤਾ। ਔਰ ਉਸ ਤੋਂ ਵੀ ਜਿਹੜੀ ਵੱਡੀ ਔਰ ਗੰਦੀ ਗੱਲ ਜਿਹੜੀ ਮੈਨੂੰ ਇੱਥੇ ਸਾਨੂੰ ਦੇਖਣ ਨੂੰ ਮਿਲੀ, ਲੈਟਰਿਨ ਤੱਕ ਕੀਤੀ ਗਈ। ਦੇਖੋ ਤੁਸੀਂ, ਬੈੱਡ ਦੇ ਉੱਤੇ ਮਤਲਬ ਲੈਟਰਿਨ ਕੀਤੀ ਗਈ ਔਰ ਇਸ ਬਾਈਬਲ ਦੇ ਇੱਥੇ ਬਾਈਬਲ ਜਲਾਈ, ਲੈਟਰਿਨ ਕੀਤੀ। ਔਰ ਇਤਨਾ ਬੇਵਕੂਫ ਇਨਸਾਨ ਕੋਈ ਰਿਹਾ ਹੋਣਾ ਜਿਸ ਨੇ ਇੱਥੇ ਖਾਣਾ ਵੀ ਬਣਾ ਕੇ ਖਾਧਾ ਹੋਇਆ। ਔਰ ਇਹ ਖਾਣਾ ਪਾਸਟਰਸ ਦੇ ਕਹਿਣ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਇਹ ਕੱਲ੍ਹ ਰਾਤ ਨੂੰ ਜਿਹੜੇ ਇੱਥੇ ਲੋਕੀ ਆਏ ਨੇ, ਬਰਤਨ ਵੀ ਤੁਸੀਂ ਦੇਖ ਰਹੇ ਹੋ, ਚਾਹ ਵੀ ਬਣੀ ਹੈ ਇੱਥੇ, ਚਾਵਲ ਵੀ ਬਣਾਏ ਗਏ ਆ ਔਰ ਖਾਣਾ ਵੀ ਇੱਥੋਂ ਖਾ ਕੇ ਬਣਾ ਕੇ ਗਿਆ ਹੈ। ਲੇਕਿਨ ਜਾਂਦੇ ਹੋਏ ਇਸ ਚਰਚ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਬੜੀਆਂ ਦਰਦਨਾਕ ਤਸਵੀਰਾਂ ਨੇ, ਕਿਉਂਕਿ ਧਰਮ ਸਾਰਿਆਂ ਦੇ ਬਰਾਬਰ ਹੁੰਦੇ ਨੇ। ਕਿਸੇ ਵੀ ਧਰਮ ਦੇ ਨਾਲ ਇਸ ਤਰ੍ਹਾਂ ਦੀ ਹਰਕਤ ਹੋਣੀ ਬਹੁਤ ਹੀ ਨਿੰਦਨੀ ਹੈ, ਬਹੁਤ ਹੀ ਅਸੀਂ ਕਹਿ ਸਕਦੇ ਹਾਂ ਕਿ ਬਰਦਾਸ਼ਤ ਦੇ ਕਾਬਲ ਨਹੀਂ ਹੈ। ਔਰ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ, ਪੁਲਿਸ ਦਾ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ, ਜੋ ਹਾਲਾਤ ਇੱਥੇ ਬਣੇ ਹੋਏ ਨੇ, ਛੇਤੀ ਤੋਂ ਛੇਤੀ ਇਸ ਬੰਦੇ ਨੂੰ ਜਾਂ ਇਹਨਾਂ ਬੰਦਿਆਂ ਨੂੰ ਜਿਹੜੇ ਇੱਥੇ ਅੰਦਰ ਆ ਕੇ ਇਸ ਤਰ੍ਹਾਂ ਦੀ ਗੰਦੀ ਘਿਨੌਣੀ ਕਰਤੂਤ ਕਰਕੇ ਗਏ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਸਲਾਖਾਂ ਦੇ ਪਿੱਛੇ ਪੁਲਿਸ ਪ੍ਰਸ਼ਾਸਨ ਪਹੁੰਚਿਆ। ਔਰ ਐਫ ਐਸ ਐਲ ਦੀ ਟੀਮ ਵੀ ਛੇਤੀ ਹੀ ਆ ਰਹੀ ਹੈ। ਇਸ ਕਰਕੇ ਅਸੀਂ ਕਿਸੇ ਵੀ ਚੀਜ਼ ਦੇ ਨਾਲ ਛੇੜਖਾਨੀ ਨਹੀਂ ਕਰ ਰਹੇ, ਉਸੇ ਤਰੀਕੇ ਦੇ ਨਾਲ ਹੀ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਅੱਗ ਜਿਹੜੀ ਲਾਈ ਗਈ ਇੱਥੇ ਅੰਦਰ, ਇਹਦੀ ਲਪਟਾਂ ਤੁਸੀਂ ਦੇਖ ਸਕਦੇ ਹੋ ਕਿ ਛੱਤ ਤੱਕ ਗਈਆਂ ਨੇ, ਪੂਰਾ ਉੱਪਰ ਤੱਕ ਛੱਤ ਤੱਕ ਸਾਰਾ ਕਾਲਾ ਹੋਇਆ ਪਿਆ ਵਾ ਇਸ ਪਾਸੇ ਵੀ ਔਰ ਉਸ ਪਾਸੇ ਵੀ ਜਿਹੜੀਆਂ ਅੱਗ ਜਿਹੜੀ ਆ ਬਾਈਬਲ ਨੂੰ ਲਗਾਈ ਗਈ ਹੈ। ਔਰ ਬਾਈਬਲ ਦਾ ਇਹਨਾਂ ਦਾ ਇੱਕ ਪਵਿੱਤਰ ਕੱਪੜਾ ਹੁੰਦਾ ਹੈ ਜਿਹੜਾ ਰੱਖਿਆ ਜਾਂਦਾ ਹੈ, ਸ਼ਾਇਦ ਇੱਥੇ ਇਹ ਇਸ ਕੱਪੜੇ ਨੂੰ ਵੀ ਜਿਹੜਾ ਖੇਤਾਂ ਦੇ ਵਿੱਚ ਸੁੱਟਿਆ ਗਿਆ। ਔਰ ਇਹ ਕੋਈ ਛੋਟੀ ਗੱਲ ਨਹੀਂ ਕਿ ਕਿਸੇ ਵੀ ਧਾਰਮਿਕ ਸਥਾਨ ਦੇ ਅੰਦਰ ਆ ਕੇ ਉਸ ਧਾਰਮਿਕ ਸਥਾਨ ਦੀ ਬੇਹੁਰਮਤੀ ਕਰਨੀ, ਔਰ ਬੇਹੁਰਮਤੀ ਵੀ ਇਸ ਹੱਦ ਤੱਕ ਕਰਨੀ ਕਿ ਬੜੇ ਹੀ ਆਰਾਮ ਦੇ ਨਾਲ ਅੰਦਰ ਬੈਠ ਕੇ ਬਾਈਬਲ ਜਲਾਣਾ, ਉੱਥੇ ਦਾ ਸਮਾਨ ਜਲਾਣਾ, ਉੱਥੇ ਦੀ ਆਫਰਿੰਗ ਜਿਹਨੂੰ ਆਪਾਂ ਗੁੱਲਕ ਕਹਿੰਦੇ ਆ, ਉਸ ਗੁੱਲਕ ਨੂੰ ਸਾੜਨਾ ਤੇ ਉਹਦੇ ਵਿੱਚੋਂ ਪੈਸਿਆਂ ਨੂੰ ਕੱਢ ਕੇ ਲੈ ਕੇ ਜਾਣਾ, ਇਹ ਕੋਈ ਆਮ ਬੰਦਾ ਜਾਂ ਕੋਈ ਇਸ ਤਰ੍ਹਾਂ ਦਾ ਸ਼ਰਾਰਤੀ ਬੰਦਾ ਨਹੀਂ ਕਰ ਸਕਦਾ। ਇਹ ਕੋਈ ਨਾ ਕੋਈ ਸੋਚੀ ਸਮਝੀ ਸਾਜ਼ਿਸ਼ ਹੋ ਸਕਦੀ ਹੈ।
एक्चुअली कल रात को और लगभग ऐसा और ऐसा आधी रात में और ऐसे कुछ लोग आ करके और कलीसिया का जो चर्च का और हमारा बिलीवर्स क्रिश्चियन चर्च है और उसी चर्च का कुलियान में उन लोग मेन दरवाजे को तोड़े, तोड़ के अंदर गए, अंदर गए के सारा ऐसा और सामान को तोड़ फूट के है, सारा कर्टन्स को जलाई और उसका होली बाइबल था भाई, वो भी होली बाइबल को भी जलाया।
ਹੂੰ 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 ਓ
और फिर उन लोगों ने दान पेटी था उसको भी उन लोगों ने ऐसे ले लिया, उसको जला दिया, उसको बंद होती है। लेकिन शाम तक था हमारा प्रीस्ट था शाम शाम तक चार बजे तक।
ਹੂੰ
लेकिन।
ਸਰ, ਕੱਲ ਮੈਂ ਦਸ ਵਜੇ ਤੋਂ ਲੈ ਕੇ ਬਾਰਾਂ, ਸਾਢੇ ਬਾਰਾਂ, ਇੱਕ ਵਜੇ ਤੱਕ ਇਸ ਜਗ੍ਹਾ 'ਤੇ ਸੀ।
ਹੂੰ
ਉਸ ਟਾਈਮ ਮਤਲਬ ਇਸ ਜਗ੍ਹਾ 'ਤੇ ਕੋਈ ਵੀ ਦਿੱਕਤ ਨਹੀਂ ਸੀ।
ਹੂੰ
ਐਵਰੀਡੇ ਅਸੀਂ ਹਰ ਰੋਜ਼ ਇਸ ਜਗ੍ਹਾ 'ਤੇ ਦੁਪਹਿਰ ਦੇ ਟਾਈਮ ਹੁੰਦੇ ਹਾਂ ਔਰ ਪ੍ਰੇਅਰ ਵਗੈਰਾ ਕਰੀਦੀ।
ਹੂੰ
ਸੰਡੇ ਨੂੰ ਸੰਡੇ ਸੰਡੇ ਆਰਾਧਨਾ ਕਰਦੇ ਹਾਂ ਅਸੀਂ ਔਰ ਫਰਾਈਡੇ ਆਰਾਧਨਾ ਹੁੰਦੀ ਹੈ।
ਹੂੰ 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 ਹੂੰ
ਕੱਲ੍ਹ ਵੀ ਅਸੀਂ ਪਰਮੇਸ਼ਵਰ ਦੀ ਮਹਿਮਾ ਕੀਤੀ, ਆਰਾਧਨਾ ਕੀਤੀ, ਗਿਆਰਾਂ ਬਾਰਾਂ ਵਜੇ ਤੱਕ ਅਸੀਂ ਆਰਾਧਨਾ ਕੀਤੀ ਹੈ। ਉਸ ਤੋਂ ਬਾਅਦ ਘੰਟਾ ਡੇਢ ਘੰਟਾ ਮੈਂ ਇਸ ਜਗ੍ਹਾ 'ਤੇ ਬੈਠਾ।
ਹੂੰ
ਤੋ ਉਸ ਤੋਂ ਬਾਅਦ ਜਦ ਮੈਂ ਚਲਾ ਗਿਆ ਤੇ ਉਸ ਤੋਂ ਬਾਅਦ ਫਿਰ ਸ਼ਾਮਾਂ ਨੂੰ ਮੈਂ ਨਹੀਂ ਆਇਆ।
ਹੂੰ
ਮੈਨੂੰ ਸੁਬਾਹ ਕਾਲ ਕੀਤੀ ਬ੍ਰਦਰ ਨੇ ਕਿ ਪਾਸਟਰ ਜੀ, ਤੁਸੀਂ ਮਤਲਬ ਕਿੱਥੇ ਜੇ?
ਹੂੰ
मैंने बोला कि मैं अभी घर में हूँ, रूम में हूँ।
ਹੂੰ
तो मैं सुबह आया, उन्होंने बोला कि आपका चर्च का दरवाज़ा खुला है और शीशे वगैरह टूटे हुए हैं।
ਅੱਛਾ,
हाँ जी, तो जब मैं आया और देखा कि सब सामान और चर्च में आग लगी आग लगी हुई है।
ਅੱਗ ਲਗਾਈ ਹੋਈ ਸੀਗੀ?
जी, चर्च में आग लगाई है और हमारी पवित्र बाइबल है उसको जलाया गया है और ऑफरिंग बॉक्स है उसको जलाया गया।
ਹੂੰ ਹੂੰ
हमारी पवित्र वेदी होती है, उसका जो कपड़ा है वो खेत में फेंका था।
ਹੂੰ ਹੂੰ ਓਹੋ।
तो फिर ब्रदर गए, उन, उनको मैंने बोला कि वो उठा के लाओ।
ਹੂੰ
फिर उसको हमने उठा के चर्च में रखा। ਪੁਲਿਸ ਨੂੰ ਕਰੀਬ ਅਸੀਂ ਦਸ ਗਿਆਰਾਂ ਵਜੇ ਅਸੀਂ ਗਏ ਉਹਨਾਂ ਦੇ ਕੋਲ। ਇਸ ਵੇਲੇ ਮੇਨ ਸਾਡਾ ਜੋ ਚਰਚ ਦਾ ਮੇਨ ਦਰਵਾਜ਼ਾ ਹੈ, ਇਹ ਸਾਰਾ ਤੋੜ ਦਿੱਤਾ ਗਿਆ ਹੈ ਔਰ ਉਸ ਤੋਂ ਬਾਅਦ ਸਾਡੀ ਬਾਈਬਲਸ ਹੈ ਉਹ ਜਲਾਈ ਗਈ ਹੈ ਔਰ ਕਾਫੀ ਸਮਾਨ ਹੈ ਜੋ ਜਲਾਇਆ ਗਿਆ ਹੈ।
ਹੂੰ ਹੂੰ ਬਾਈਬਲ ਦੇ ਟੋਟਲ ਅੰਦਰ ਕਿੰਨੇ ਪੀਸ ਪਏ ਸੀਗੇ ਹੋਲੀ ਬਾਈਬਲ ਦੇ?
हमारे न्यू टेस्टमेंट है काफ़ी, उसके दो सौ के प्लस हमारे न्यू टेस्टमेंट होता है, छोटी बाइबल होती है जी, जो हम लोगों को देते पढ़ने के लिए, जो हमारे पास आते हैं वो थे।
ਹੂੰ ਹੂੰ ਛੋਟੀ ਵਾਲੀ ਬਾਈਬਲ ਜੋ। ਹੂੰ ਹੂੰ
और हमारे चर्च के जो पर्दे वगैरह वो भी जला दिए गए हैं।
ਔਰ ਕੋਈ ਨੁਕਸਾਨ ਕੁਝ ਕੀਤਾ ਹੋਵੇ ਉਹਨਾਂ ਨੇ?
नुकसान दरवाज़ा वगैरह तोड़ा है और कुछ हमारा ऑफरिंग बॉक्स था कि हमने वो क्या बोलते हैं रखा था कि हम चर्च को क्रिसमस के टाइम उसको खोलेंगे, हमें एक अच्छा अमाउंट मिलेगा कि इसको हम चर्च से हर साल उसको पेंट करते हैं।
ਹੂੰ ਹੂੰ हम्म।
उसमें तीन मंथ का जो हमारा ऑफरिंग था वो भी ले गए जी।
ਉਹ ਵੀ ਲੈ ਗਏ।
और उन्होंने रात को I think वो इधर आए, उन्होंने चाय वगैरह भी इधर बनाई है।
ਅੱਛਾ, ਅੰਦਰ ਹੀ ਚਾਹ ਵੀ ਬਣਾਈ ਹੈ ਉਹਨਾਂ ਨੇ?
हाँ जी, चाय बनाई है और खाना भी अंदर बना कर खाया उन्होंने।
ये एक आदमी का काम नहीं है, ये दो चार आदमी होंगे इसमें।
ਹੂੰ
हमें जैसे ही इन्फॉर्मेशन मिली, हम इमीडिएटली, मैं मीटिंग में था कहीं, मैं इमीडिएटली मेरे को कॉल आया वहाँ से, तो मैं यहाँ पे विज़िट किया।
हम्म।
अभी एफ एस एल की टीम आ रही है, तो वो तो पार्ट ऑफ इन्वेस्टिगेशन है।
ਠੀਕ ਹੈ।
आगे क्या होगा इसमें, कितने बंदे हैं, वो जो भी इसमें इन्वॉल्व होगा वो पकड़ा जाएगा, डेफिनेटली पकड़ा जाएगा।
देखिए, इसमें ये बात ये है कि ये एक बहुत ही गंदा काम किया है।
ਹੂੰ
जिसने भी किया है, ये मैटर ऑफ इन्वेस्टिगेशन है।
हम्म।
बहुत ही गंदा काम किया, डिसऑनर किया हमारे चर्च को, पवित्र बाइबल को जलाया है, वहाँ पर लैट्रिन वगैरह की है, खाना बनाकर खाया है।
बहुत। ਹੂੰ हम्म। ਹੂੰ हम्म।
ये बहुत ही गंदी हरकत है। ये जिसने भी किया है, बहुत ही गंदा किया है, क्योंकि क्रिश्चियन कम्युनिटी जो है, ये एक बहुत ही भाईचारे पर बिलीव करती है, क्योंकि ये किसी से कोई भेदभाव नहीं करती।
हम्म।
हमारा मिशन का हमारा टारगेट है, हमारे जीसस क्राइस्ट का यही संदेश है, शांति है, प्यार है।
हम्म।
हम सभी भाईचारे के साथ रहते हैं और इसलिए हम ये एक्सपेक्ट भी नहीं करते कि कोई हमसे भी आके ऐसा काम करे।
हम्म।
लेकिन जिसने भी ये काम किया, बहुत ही गंदा काम किया है।
ਬਿਲਕੁਲ।
और और मुझे पूरा आश्वासन दिया है हमारे एस एच ओ साहब ने और चौकी अफसर साहब ने, जयपाल साहब हैं, उन्होंने हमें पूरा आश्वासन दिया है और चौकी अफसर साहब ने भी आश्वासन दिया है कि हम इसकी पूरी तह तक जाएंगे और जल्द से जल्द जितने भी कल्प्रिट्स हैं, जो भी ये काम करने वाले हैं, उनको सामने लाएंगे, उनको सज़ा मिलेगी।
हम्म।
ਬਿਲਕੁਲ ਜੀ, ਬਹੁਤ ਜਿਸ ਨੇ ਵੀ ਕੀਤਾ, ਬਹੁਤ ਘਟੀਆ ਹਰਕਤ ਕੀਤੀ ਹੈ।
ਹੂੰ।
ਇਹ ਗਿੱਲ ਸਾਹਿਬ ਮੇਰੇ ਦੋਸਤ ਸਨ। ਇਹ ਬੰਦੇ ਆਏ ਮੇਰੇ ਕੋਲ, ਕਹਿੰਦੇ ਜੀ ਇਸ ਤਰ੍ਹਾਂ ਕੋਈ ਮਸਲਾ ਹੋ ਗਿਆ, ਤਾਂ ਮੈਂ ਆਇਆ ਉਸ ਵੇਲੇ।
ਹੂੰ।
ਮੈਂ ਗਿੱਲ ਸਾਹਿਬ ਨੂੰ ਫੋਨ ਕੀਤਾ, ਚੌਕੀ ਅਫਸਰ ਸਾਹਿਬ ਸੁਨੀਲ ਪ੍ਰਹਾਰ ਸਾਹਿਬ ਆਏ ਨੇ ਤੇ ਇਹਨਾਂ ਨੇ ਵੀ ਕ- ਕਾਫੀ ਕੋਸ਼ਿਸ਼ ਕੀਤੀ, ਸਾਰਿਆਂ ਨੇ ਮਿਲ ਜੁਲ ਕੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਦੇਖੋ ਹੁਣ ਕੀ ਹੁੰਦਾ।
ਹੂੰ ਹੂੰ
ਲੇਕਿਨ ਜੋ ਵੀ ਕੀਤਾ, ਇਸ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ।
ਐਫਐਸਐਲ ਦੀ ਟੀਮ ਤਾਂ ਆਪਣੀ ਇਨਕੁਆਇਰੀ ਜੋ ਕਰੇਗੀ, ਪੁਲਿਸ ਪ੍ਰਸ਼ਾਸਨ ਵੀ ਜਿਹੜਾ ਹੈ ਉਹ ਮੌਕੇ ਤੇ ਪਹੁੰਚਿਆ ਹੋਇਆ ਹੈ ਔਰ ਐਕਟਿਵ ਹੈ। ਅ, ਮੀਰਾ ਸਾਹਿਬ ਪੁਲਿਸ ਸਟੇਸ਼ਨ ਦੀ ਜੁਰਿਸਡਿਕਸ਼ਨ ਦੇ ਅੰਦਰ ਅ, ਪੈਂਦੀ ਇਹ ਚਰਚ ਜੋ ਕਿ ਕੁਲੀਆਂ ਦੇ ਵਿੱਚ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਅ, ਸਾਰੇ ਕੇਸ ਨੂੰ ਕਿੰਨੀ ਕੁ ਛੇਤੀ ਜਿਹੜਾ ਪੁਲਿਸ ਪ੍ਰਸ਼ਾਸਨ ਅਤੇ ਅ, ਅ, ਜਿਹੜਾ ਐਫਐਸਐਲ ਦੀ ਟੀਮ ਹੈ, ਇਸ ਨੂੰ ਸਾਰਾ ਇੱਥੋਂ ਦੀ ਡਿਟੇਲ ਲੈ ਕੇ ਕਿੰਨੀ ਕੁ ਛੇਤੀ ਇਹਨਾਂ ਲੋਕਾਂ ਨੂੰ ਸਲਾਖਾਂ ਦੇ ਪਿੱਛੇ ਕਰਦੀ ਹੈ। ਦੇਖਦੇ ਰਹੋ AAPSI SAANJH T V, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।